ਇੱਥੇ ਜ਼ਿੰਦਗੀ, ਫਿਊਚਰ, ਜਿਹੜੇ ਕਿ ਸੁਪਨੇ ਅਸੀਂ ਨਾ ਕਹਿੰਦੇ ਆਪਣੀ ਜ਼ਿੰਦਗੀ ਦੇ ਪੂਰੇ ਕਰਨੇ ਆ, ਉਹ ਇਹੀ ਦੇਸ਼ ਆ।
ਹੂੰ ਹਾਂਜੀ
ਮੈਂ ਤੁਹਾਨੂੰ ਦੱਸਿਆ, ਮੈਂ ਦੋ ਹਜ਼ਾਰ ਦੋ ਦਾ ਇਹੀ ਕੰਮ 'ਚ ਪਿਆ ਆ ਤੇ ਦੋ ਹਜ਼ਾਰ ਛੇ ਦਾ ਆਪਣਾ ਹੀ ਬਿਜ਼ਨਸ ਕਰਦਾ ਅੱਜ ਤੱਕ, ਬਾਬੇ ਦੀ ਕਿਰਪਾ ਨਾਲ ਬਿਲਕੁਲ ਵਧੀਆ।
ਹਾਂ
ਤੇ ਹੁਣ ਇੱਥੇ ਦੇ ਬੱਚੇ ਆ, ਤੁਹਾਨੂੰ ਦੱਸਦਾ, ਇੱਥੇ ਦੇ ਬੱਚੇ ਜਦੋਂ ਚੌਦਾਂ ਸਾਲ ਦਾ, ਪੰਦਰਾਂ ਸਾਲ ਦਾ ਹੋ ਜਾਂਦਾ ਨਾ, ਉਹਨੂੰ ਕੰਮ 'ਚ ਪਾ ਦਿੰਦੇ ਇੱਥੇ, ਉਹ ਐਕਸਟਰਾ ਕੰਮ ਕੋਈ ਨਾ ਕੋਈ ਸਿੱਖਣ ਲੱਗ ਪੈਂਦੇ ਨਾਲ ਦੀ ਨਾਲ, ਬਣ ਜਾਂਦਾ।
ਹੂੰ ਹਾਂਜੀ, ਰਿਸਪੌਂਸੀਬਲ ਜਿਹਾ ਬਣ ਜਾਂਦਾ ਹੈਗਾ ਵੱਡਾ ਹੋ ਕੇ।
ਹਾਂ ਵੀ ਇਹ ਤੇ ਸੱਚਾਈ ਵੀ ਆ, ਕੰਮ ਸਟੂਡੈਂਟ ਨੂੰ ਇਸ ਟਾਈਮ ਨਹੀਂ ਮਿਲਦਾ, ਉਹ ਸਟੂਡੈਂਟ ਨੇ ਜਿਨ੍ਹਾਂ ਨੂੰ ਕੁਝ ਆਉਂਦਾ ਜਾਂਦਾ ਨਹੀਂ।
ਹੂੰ ਹੂੰ ਜਿਨ੍ਹਾਂ ਨੂੰ ਆਉਂਦਾ ਉਹਨਾਂ ਲਈ ਵਧੀਆ।
ਹਾਂ,
ਤੇ ਹੋਰ ਵੀ ਜਿਹੜੇ ਆਪਣੇ punjabi ਭਰਾ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਆ, ਤਰੱਕੀਆਂ ਕੀਤੀਆਂ ਨੇ ਇੱਥੇ ਆ ਕੇ, ਜੇ ਉਹ ਆਪਦਾ ਐਕਸਪੀਰੀਅੰਸ ਆ ਜਿਹੜਾ ਸ਼ੇਅਰ ਕਰਨਾ ਚਾਹੁੰਦੇ ਆ ਤਾਂ ਜਰੂਰ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ। ਲਓ ਬਈ, ਅੱਜ ਆਪਾਂ ਤੁਹਾਨੂੰ ਯੂਕੇ ਦੇ ਵਿੱਚ ਆਪਣੇ punjabi ਭਰਾਵਾਂ ਦੀ ਮਿਹਨਤ ਦਿਖਾਉਣੇ ਆ, ਕਿਵੇਂ ਉਹਨਾਂ ਨੇ ਮਿਹਨਤ ਕਰਕੇ ਤਰੱਕੀ ਕੀਤੀ ਆ, ਇੱਥੇ ਝੰਡੇ ਗੱਡੇ ਆ। ਤੇ ਆ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਚਾਓ ਇਟਾਲੀਆ, ਇਹ ਆਪਣੇ punjabi ਭਰਾ ਦੀ ਜਿਹੜੀ ਸ਼ਾਪ ਆ, ਇੱਕ ਕਹਿ ਸਕਦੇ ਆ ਉਹਨਾਂ ਦਾ ਆਪਦਾ ਰੈਸਟੋਰੈਂਟ ਆ। ਤੇ ਇਹ ਹੈਗਾ ਗਾ ਮੈਕਡੋਨਲਡ ਦੇ ਸਾਹਮਣੇ ਬਰਮਿੰਘਮ ਦੇ ਵਿੱਚ ਆ ਇਹ। ਤੇ ਅੰਦਰ ਆਪਾਂ ਆਪਣੇ ਭਰਾ ਦੇ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਤੋਂ ਪੁੱਛਦੇ ਆ ਕਿ ਕਿਵੇਂ ਉਹਨਾਂ ਨੇ ਮਿਹਨਤ ਕੀਤੀ, ਕਿਵੇਂ ਉਹਨਾਂ ਨੇ ਤਰੱਕੀ ਕੀਤੀ, ਸਾਰਾ ਕੁਝ। ਕਿਉਂਕਿ ਇਹ ਜਿਹੜੀ ਵੀਡੀਓ ਆ, ਇਹ ਜਿਹੜੇ ਸਾਡੇ ਸਟੂਡੈਂਟ ਜਾਂਦੇ ਆ ਯੂਕੇ ਦੇ ਵਿੱਚ ਪੈਸਾ ਕਮਾਉਣ ਦੇ ਲਈ, ਉਹਨਾਂ ਲਈ ਬਹੁਤ ਵਧੀਆ ਹੋਣ ਵਾਲੀ ਆ। ਕਿਉਂਕਿ ਅੱਜ ਮੈਂ ਤੁਹਾਨੂੰ ਆਪਣੇ ਭਰਾ ਦੇ ਨਾਲ ਮਿਲਾ ਰਿਹਾ, ਅਵਤਾਰ ਸਿੰਘ ਜੀ, ਆਪਣੇ ਵੱਡੇ ਭਰਾ। ਕੀ ਹਾਲ ਚਾਲ ਆ ਬਾਈ, ਕਾਇਮ ਹੋ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਇਸ ਵੀਡੀਓ ਨੂੰ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਜੀ, ਜਾਣੀ ਕਿ ਅਵਤਾਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਹਾਂਜੀ ਬਾਈ, ਅੱਜ ਤੁਹਾਡੇ ਤੋਂ ਆਪਾਂ ਗੱਲਾਂ ਬਾਤਾਂ ਪੁੱਛਾਂਗੇ ਹਨਾ ਵੀ ਕਿਵੇਂ ਤੁਸੀਂ ਮਿਹਨਤ ਕੀਤੀ, ਕਿਵੇਂ ਤੁਸੀਂ ਯੂਕੇ ਦੇ ਵਿੱਚ ਆਏ, ਕਿਵੇਂ ਤੁਸੀਂ ਇੱਥੇ ਆ ਕੇ ਆਪਦਾ ਇਹ ਸਾਰਾ ਜਿਹੜਾ ਬਿਜ਼ਨਸ ਆ ਹਨਾ, ਸਾਰਾ ਇਹ ਸੈਟਅਪ ਕੀਤਾ।
ਜੀ।
ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਸਟੂਡੈਂਟ ਇੱਥੇ ਆਉਂਦੇ ਆ ਪੜ੍ਹਨ ਦੇ ਲਈ ਜਾਂ ਵਰਕ ਕਰਨ ਦੇ ਲਈ ਆਉਂਦੇ ਆ, ਤੇ ਬਹੁਤ ਸਾਰੀਆਂ ਇੱਥੇ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਕੰਮ ਨਹੀਂ ਮਿਲਦਾ। ਤੁਸੀਂ ਮੇਰੀ ਪਹਿਲਾਂ ਵਾਲੀ ਵੀਡੀਓ ਦੇਖੀ ਹੋਊਗੀ, ਉਹਦੇ ਵਿੱਚ ਆਪਣੇ ਇੱਕ ਸੱਜਣ ਨੇ ਕਿਹਾ ਵੀ ਇੱਥੇ ਕੰਮ ਨਹੀਂ ਮਿਲਦਾ ਜਾਂ ਬਹੁਤ ਸਾਰੀਆਂ ਮਤਲਬ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕਿਉਂਕਿ ਬਾਈ ਤੁਸੀਂ ਵੀ ਜਦੋਂ ਆਏ ਹੋਵੋਗੇ, ਤੁਸੀਂ ਵੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੋਊਗਾ।
ਬਿਲਕੁਲ, ਸੌਰੀ। ਪਹਿਲਾਂ ਤਾਂ ਬਾਈ ਜੀ ਇਦਾਂ ਨਾ, ਜਦੋਂ ਚਲੋ ਆਪਾਂ ਨੇ ਪਹਿਲਾਂ ਇੱਕ ਵੀਡੀਓ ਬਾਈ ਦੇ ਨਾਲ ਘੁੰਮਦੇ ਫਿਰਦਿਆਂ ਨੇ ਵੈਸੇ ਹੀ ਬਣਾ ਲਈ ਸੀ ਆਪਾਂ, ਤੇ ਇਹਦੇ ਵਿੱਚ ਚਲੋ ਅੱਜ ਤੁਹਾਡੇ ਲਈ ਸਪੈਸ਼ਲੀ ਵੀਡੀਓ ਆ ਜਾਂ ਜਾਣਕਾਰੀ ਵਾਲੀ ਸਮਝ ਲਓ। ਪਹਿਲੀ ਗੱਲ ਤਾਂ ਇਹ ਹੈ ਬਾਈ, ਕਿਸੇ ਵੀ ਦੇਸ਼ ਤੁਸੀਂ ਚੱਲ ਜਾਓ, ਜਿੱਥੇ ਵੀ ਮਰਜ਼ੀ ਚੱਲ ਜਾਓ, ਤੁਸੀਂ ਪੰਜਾਬ ਹੈ ਨਾ, ਪੰਜਾਬ ਦੇ ਵਿੱਚ ਇੱਕ ਜ਼ਿਲ੍ਹਾ ਹੀ ਚੇਂਜ ਕਰਕੇ ਦੇਖ ਲਓ, ਜਦੋਂ ਤੁਸੀਂ ਸਟਾਰਟ ਕਰਨੀ ਨਾ ਜ਼ਿੰਦਗੀ, ਉੱਥੇ ਜਾ ਕੇ ਵੀ ਤੁਹਾਨੂੰ ਮੁਸ਼ਕਲ ਆਉਣੀਆਂ ਪੈਣੀਆਂ। ਉਹ ਵੀ ਤੁਹਾਡੇ ਦੇ ਉੱਤੇ ਡਿਪੈਂਡ ਆ, ਤੁਸੀਂ ਕਿੰਨੇ ਕੁ ਜੋਗੇ ਆ, ਕਿੰਨੀ ਕੁ ਮਿਹਨਤ ਕਰਦੇ ਆ, ਕਿੱਦਾਂ ਦੀ ਤੁਹਾਡੀ ਹਿੰਮਤ ਆ।
ਹੂੰ ਹੂੰ
ਅੱਗੇ ਵਧਣ ਦੇ ਲਈ ਯਾਨੀ ਕਿ ਜੇ ਇਹ ਤਾਂ ਇੰਗਲੈਂਡ ਹੈ ਬਈ, ਦੁਨੀਆ ਦੇ ਵਿੱਚ ਨਾ ਚੱਲਦਾ, ਇੱਥੇ ਨਾ ਕੋਈ ਵੀ ਬੰਦਾ ਆ, ਕੋਈ ਵੀ ਭੁੱਖਾ ਨਹੀਂ ਮਰਦਾ ਇੱਥੇ।
ਹਾਂਜੀ। ਹੂੰ।
ਜ਼ਿੰਦਗੀ, ਫਿਊਚਰ, ਜਿਹੜੇ ਕਿ ਸੁਪਨੇ ਅਸੀਂ ਨਾ ਕਹਿੰਦੇ ਆਪਣੀ ਜ਼ਿੰਦਗੀ ਦੇ ਪੂਰੇ ਕਰਨੇ ਆ, ਉਹ ਇਹੀ ਦੇਸ਼ ਆ।
ਹਾਂਜੀ।
ਇਹ ਤੋਂ ਪਰੇ ਤਾਂ ਹੁਣ ਚਲੋ ਬਹੁਤ ਕੁਛ ਆ, ਹੋਰ ਵੀ ਆ।
ਹੂੰ।
ਅਸੀਂ ਮੈਂ ਯੂਰਪ ਦੇ ਵਿੱਚ ਮੈਨੂੰ ਚੌਵੀ ਸਾਲ ਹੋ ਗਏ, ਮੈਂ ਯੂਰਪ ਦੇ ਵਿੱਚ ਵੀਹ ਸਾਲ ਉੱਧਰ ਲਏ, ਚਾ ਦੋ ਹਜ਼ਾਰ ਸੋਲਾਂ ਦਾ ਮੈਂ ਇੰਗਲੈਂਡ ਦੇ ਵਿੱਚ ਅਪ ਡਾਊਨ ਕਰਦਾ ਤੇ ਲੰਮੀ ਸਟੋਰੀ, ਹੁਣ ਚਾਰ ਸਾਲ ਤੋਂ ਮੈਂ ਇੱਥੇ ਹੀ ਹਾਂ ਤੇ ਦੋ ਸਾਲ ਦਾ ਮੈਂ ਆਹ ਬਿਜ਼ਨਸ ਹੋ ਗਿਆ ਤੇ ਡੇਢ ਸਾਲ ਮੈਂ ਪਹਿਲਾਂ ਮੈਂਚੈਸਟਰ ਸਾਈਡ ਕਿਸੇ ਦੇ ਨਾਲ ਪਾਰਟਨਰਸ਼ਿਪ ਇਟਾਲੀਅਨ ਦੇ ਨਾਲ ਕੀਤੀ ਸੀਗੀ।
ਠੀਕ ਹੈ। ਹੂੰ। ਓਕੇ। ਜਿਵੇਂ ਬਾਈ ਆ ਤੁਸੀਂ ਜਿਵੇਂ ਇਟਾਲੀਅਨ ਫੂਡ ਆ ਸਾਰਾ, ਇਹ ਤੁਸੀਂ ਆਪ ਹੀ ਬਣਾਉਣੇ ਹੋ?
ਆਪ ਆਪ ਤਿਆਰ ਕਰਦੇ ਆ।
ਪਹਿਲਾਂ ਮਤਲਬ ਸਿੱਖਿਆ ਸੀ ਇਹ ਬਾਈ ਤੁਸੀਂ?
ਬਿਲਕੁਲ, ਮੈਂ ਇਟਲੀ ਦੇ ਵਿੱਚ ਵੀਹ ਸਾਲ ਲਾਏ ਉੱਥੇ, ਉੱਥੇ ਵੀ ਮੈਂ ਸੋਲਾਂ ਸਾਲ ਆਪਣਾ ਹੀ ਰੈਸਟੋਰੈਂਟ ਚਲਾਇਆ ਉੱਥੇ।
ਅੱਛਾ, ਸਭ ਤੋਂ ਪਹਿਲਾਂ ਤੁਸੀਂ ਆ ਸਾਰਾ ਸਿੱਖਿਆ ਬਣਾਉਣਾ।
ਇਹ ਮੈਂ ਤੁਹਾਨੂੰ ਦੱਸਿਆ, ਮੈਂ ਦੋ ਹਜ਼ਾਰ ਦੋ ਦਾ ਇਹੀ ਕੰਮ 'ਚ ਪਿਆ ਆ ਤੇ ਦੋ ਹਜ਼ਾਰ ਛੇ ਦਾ ਆਪਣਾ ਹੀ ਬਿਜ਼ਨਸ ਕਰਦਾ ਅੱਜ ਤੱਕ, ਬਾਬੇ ਦੀ ਕਿਰਪਾ ਨਾਲ ਬਿਲਕੁਲ ਵਧੀਆ।
ਹਾਂ।
ਤੇ ਇੱਥੋਂ ਹੁਣ ਵਧੀਆ, ਚਲੋ ਇਸ ਟਾਈਮ ਆਪਾਂ ਹੁਣ ਸਵੇਰੇ ਬਾਰਾਂ ਵਜੇ ਤੋਂ ਦੋ ਵਜੇ ਤੱਕ ਖੋਲ੍ਹਦੇ, ਹੁਣ ਦੋ ਤੋਂ ਚਾਰ ਵਜੇ ਤੱਕ ਦੀ ਬ੍ਰੇਕ ਆ।
ਠੀਕ ਹੈ। ਹਾਂਜੀ। ਹੂੰ।
ਚਾਰ ਵਜੇ ਸ਼ਾਮ ਨੂੰ ਫਿਰ ਫਰਾਈਡੇ ਆ ਤੇ ਫਿਰ ਆਪਣਾ ਸਟਾਫ ਆ ਜਾਣਾ ਤੇ ਸ਼ੋਪ।
ਮਤਲਬ ਇਕੱਲੇ ਹੀ ਕਰਦੇ ਹੋ ਸਟਾਫ ਨਾਲ?
ਨਹੀਂ ਨਹੀਂ, ਫੈਮਿਲੀ ਬਿਜ਼ਨਸ ਆ ਤੇ ਨਾਲ ਆਪਣੇ ਦੋ ਕੁੜੀਆਂ ਸਟੂਡੈਂਟ ਆ।
ਅੱਛਾ, ਫੈਮਿਲੀ ਵੀ ਨਾਲ ਤੁਸੀਂ ਸਾਰੀ ਫੈਮਿਲੀ ਮਤਲਬ।
ਫੈਮਿਲੀ ਆਪਣੇ ਆ, ਫੈਮਿਲੀ ਆ ਤੇ ਨਾਲ ਫਿਰ ਉੱਧਰ ਡਿਲੀਵਰੀ ਕਰਨ ਵਾਲਾ ਇੱਕ ਮੁੰਡਾ ਡਰਾਈਵਰ ਰੱਖਿਆ, ਦੋ ਸਟੂਡੈਂਟ ਕੁੜੀਆਂ ਤੇ ਉਹ ਹੈਲਪ ਉਹ ਸ਼ਾਮ ਸ਼ਾਮ ਨੂੰ ਆਉਂਦੇ ਆ।
ਹੂੰ। ਓਕੇ ਓਕੇ।
ਤੇ ਬਾਕੀ ਜਿਹੜੀ ਗੱਲ ਆਪਣੀ ਇੰਗਲੈਂਡ ਦੀ ਆ ਵੀ ਇੰਗਲੈਂਡ ਦੇ ਵਿੱਚ ਬਹੁਤ ਕੁਛ ਆ। ਜਿੱਦਾਂ ਹੁਣ ਆਪਾਂ ਬਰਮਿੰਘਮ ਦੇ ਵਿੱਚ ਬੈਠੇ ਆ, ਵੈਸਟ ਬਰੋਮ ਦੇ ਵਿੱਚ, ਹੁਣ ਇੱਥੇ ਕੀ ਹੈ, ਜਿੰਨਾ ਵੀ ਸਟੂਡੈਂਟ ਆਉਂਦਾ ਸਾਰਾ ਹੀ ਇੱਥੇ ਕੀ ਆਉਂਦਾ।
ਹੂੰ।
ਜੇ ਲੰਡਨ ਵਾਲੇ ਸਾਈਡ ਚਲ ਗਏ, ਲੰਡਨ ਦੇ ਵਿੱਚ ਜੇ ਤੁਸੀਂ ਇੱਥੋਂ ਨਾ ਘੰਟੇ ਕੁ ਦੀ ਬਾਹਰ ਨੂੰ ਜਾਓ, ਬਾਹਰ ਪਿੰਡਾਂ ਦੇ ਵਿੱਚ, ਇੱਕ ਤਾਂ ਤੁਹਾਨੂੰ ਰਿਹਾਇਸ਼ ਬੜੀ ਸਸਤੀ ਮਿਲਣੀ ਆ ਤੇ ਤੁਹਾਨੂੰ ਕੰਮ, ਤੁਸੀਂ ਉੱਥੇ ਵਿਹਲੇ ਨਹੀਂ ਬੈਠ ਸਕਦੇ, ਉਧਰਲੇ ਪਾਸੇ ਬੰਦੇ ਨਹੀਂ ਲੱਭਦੇ।
ਹੂੰ। ਹਾਂ, ਇਹ ਤਾਂ ਹੈ ਜੀ। ਹੂੰ।
ਪਰ ਹੁਣ ਅਸੀਂ ਇਹ ਚਾਹੁੰਦੇ ਵੀ ਯਾਰ ਆਪਣੇ ਭਾਈਚਾਰੇ ਦੇ ਵਿੱਚ ਰਹਿਣਾ, ਆਪਣੇ ਕਲਚਰ ਦੇ ਵਿੱਚ ਰਹਿਣਾ, ਵੀ ਸਾਨੂੰ ਇੱਥੇ ਸਹੂਲਤਾਂ ਬਹੁਤ ਆ। ਸਹੂਲਤਾਂ ਕੀ ਆ, ਗੁਰੂ ਘਰ ਬਹੁਤ ਆ, ਤੁਹਾਨੂੰ ਆਪਣੇ ਖਾਣੇ ਮਿਲਦੇ ਆ, ਆਪਣਾ ਕਲਚਰ ਮਿਲਦਾ।
ਹੂੰ, ਇਹ ਤਾਂ ਹੈ ਜੀ। ਹੂੰ।
ਜੇ ਤੁਸੀਂ ਇਹ ਚੀਜ਼ ਨੂੰ ਛੱਡ ਕੇ ਇੱਧਰ ਉੱਧਰ ਜਾਓ ਤੇ ਕੰਮ ਵੀ ਵਾਧੂ ਆ।
ਕੰਮ ਵੀ ਵਾਧੂ ਆ।
ਬਾਕੀ ਸਟੂਡੈਂਟਾਂ ਦੇ ਵਿੱਚ ਜਿੰਨਾ ਕੁ ਆਪਾਂ ਦੇਖਦੇ ਨਾ ਹੁਣ ਇੱਥੇ ਕਮੀ ਕੀ ਆ, ਆਪਣੇ ਨਿਆਣੇ ਬੱਚੇ ਜਿਹੜੇ ਆਉਂਦੇ ਆ, ਬੜੇ ਸਮਝਦਾਰ ਆਉਂਦੇ ਆ, ਪਰ ਉਹਨਾਂ ਦੇ ਵਿੱਚ ਸਕਿੱਲ ਕੋਈ ਨਹੀਂ ਹੈਗੀ।
ਹੂੰ। ਹੂੰ। ਸਹੀ ਗੱਲ ਆ, ਬਾਰ੍ਹਵੀਂ ਕਰਨ ਤੋਂ ਬਾਅਦ ਸਿੱਧੀ ਆਈਲਟਸ ਕਰਕੇ ਆ ਜਾਂਦੇ ਆ।
ਬਿਲਕੁਲ, ਹੁਣ ਇੱਥੇ ਦੇ ਬੱਚੇ ਆ, ਤੁਹਾਨੂੰ ਦੱਸਦਾ, ਇੱਥੇ ਦੇ ਬੱਚੇ ਜਦੋਂ ਚੌਦਾਂ ਸਾਲ ਦਾ, ਪੰਦਰਾਂ ਸਾਲ ਦਾ ਹੋ ਜਾਂਦਾ ਨਾ, ਉਹਨੂੰ ਕੰਮ 'ਚ ਪਾ ਦਿੰਦੇ ਇੱਥੇ, ਉਹ ਐਕਸਟਰਾ ਕੰਮ ਕੋਈ ਨਾ ਕੋਈ ਸਿੱਖਣ ਲੱਗ ਪੈਂਦੇ ਨਾਲ ਦੀ ਨਾਲ ਬਣ ਜਾਂਦਾ।
ਹੂੰ। ਹਾਂਜੀ। ਰਿਸਪੌਂਸੀਬਲ ਜਿਹਾ ਬਣ ਜਾਂਦਾ ਹੈਗਾ ਵੱਡਾ ਹੋ ਕੇ।
ਤੇ ਜਿਹੜੇ ਇੰਡੀਆ ਦੇ ਵਿੱਚ ਆ, ਅਸੀਂ ਕੀ ਕਰਦੇ, ਦਸ ਪਾਸ ਆ ਜਾਂ ਅਸੀਂ ਅਸੀਂ ਬਾਰਾਂ ਪਾਸ ਆ ਜਾਂ ਬੀਏ ਕੀਤੀ ਆ, ਪੜ੍ਹਾਈ ਦੇ ਬਾਅਦ ਦੇ ਵਿੱਚ ਕੀ ਕਹਿੰਦੇ ਵੀ ਸਾਡੇ ਕੋਲ ਪੜ੍ਹਾਈ ਆ ਨਾ, ਟੈਲੈਂਟ ਕੁਛ ਨਹੀਂ ਹੈਗਾ, ਬਾਹਰ ਚੱਲ ਜਾਣਾ, ਆਈਲੈਟਸ ਕਰਕੇ ਬਾਹਰ ਚੱਲ ਜਾਣਾ।
ਹਾਂਜੀ। ਹਾਂ। ਹਾਂ।
ਇੱਥੇ ਆਣ ਕੇ ਇਹ ਚੀਜ਼ਾਂ ਫੇਲ ਹੋ ਜਾਂਦੀਆਂ। ਪੜ੍ਹਾਈ ਤੁਹਾਡੀ ਪੜ੍ਹਾਈ ਤੁਹਾਡੀ ਸਿਰਫ ਯੂਨੀਵਰਸਿਟੀ ਲਈ।
ਹੂੰ।
ਜੇ ਤੁਸੀਂ ਪੈਸੇ ਕਮਾਉਣੇ ਆ, ਚੰਗਾ ਫਿਊਚਰ ਬਣਾਉਣਾ, ਉਹਦੇ ਲਈ ਤੁਹਾਨੂੰ ਇਹਨਾਂ ਦੇ ਵਿੱਚ ਗੁਣ ਚਾਹੀਦਾ, ਹੱਥ ਦੇ ਵਿੱਚ ਸਕਿੱਲ ਚਾਹੀਦੀ ਕੋਈ।
ਸਕਿੱਲ ਚਾਹੀਦੀ ਆ ਕੋਈ ਨਾ। ਹੂੰ।
ਜੇ ਜਿਹੜੀ ਚੀਜ਼ਾਂ ਨੂੰ ਨਾ ਅਸੀਂ ਇੰਡੀਆ ਦੇ ਵਿੱਚ ਕਦਰ ਨਹੀਂ ਕਰਦੇ ਜਿਹੜਾ ਕੰਮਾਂ ਦੀ, ਉਹ ਇੱਥੇ ਆਉਂਦਾ ਹੀ ਬੰਦਾ ਆਉਂਦਾ ਹੀ ਬੰਦਾ ਜਿਹੜਾ ਕਿ ਇੰਡੀਆ ਜਿਹਨੂੰ ਅੰਗੂਠਾ ਛਾਪ ਬੰਦਾ ਨਾ, ਉਹ ਕਿਸੇ ਇੰਜੀਨੀਅਰ ਨਾਲੋਂ ਘੱਟ ਨਹੀਂ ਇੱਥੇ।
ਹਾਂਜੀ। ਹੂੰ ਹੂੰ ਘੱਟ ਤੋਂ ਘੱਟ ਬਾਈ ਕਿੰਨੇ ਕਮਾ ਲੈਂਦਾ ਬੰਦਾ ਇੱਥੇ ਵੀਕ ਦਾ?
ਘੱਟ ਤੋਂ ਘੱਟ ਬਾਈ ਜਿਹੜਾ ਕਿ ਤਾਂ ਲੇਬਰ ਵਾਲਾ ਬੰਦਾ ਅੱਜ ਦੇ ਟਾਈਮ ਨਾ, ਅੱਜ ਦੇ ਟਾਈਮ ਜੇ ਕੋਈ ਕਿਸੇ ਸ਼ੌਪ ਤੇ ਜਾਂਦਾ ਜਾਂ ਕਿੱਦਾਂ, ਦਸ ਦਾ ਬਾਰਾਂ ਬਾਰਾਂ ਘੰਟੇ ਉਹਨਾਂ ਨੂੰ ਪੰਜਾਹ ਤੋਂ ਸੱਠ ਪਾਉਂਡ ਹੀ ਮਿਲਦੇ ਆ, ਜਿਹਨੂੰ ਕੁਛ ਨਹੀਂ ਆਉਂਦਾ ਹੈਗਾ।
ਹਾਂਜੀ। ਹੂੰ ਠੀਕ ਹੈ।
ਤੇ ਜਿਹੜਾ ਬੰਦਾ ਹੁਣ ਇੰਡੀਆ ਦੇ ਵਿੱਚੋਂ ਜਿਹਨੇ ਕੰਮ ਸਿੱਖਿਆ, ਪਲੰਬਰ ਦਾ ਸਿੱਖਿਆ ਜਾਂ ਜਿਹਦੇ ਕੋਲ ਸਕਿੱਲ ਹੈ, ਜ਼ਿਆਦਾ ਮੇਨ ਕੰਮ ਜਿਹੜਾ ਨਾ ਬੰਦਾ ਇੱਥੇ ਆਉਂਦਾ ਹੀ ਸਰਦਾਰੀ ਕਰਦਾ, ਉਹ ਅੱਜ ਦੇ ਟਾਈਮ ਪਲੰਬਰ ਲਾ ਲਓ, ਬਿਜਲੀ ਵਾਲਾ ਲਾ ਲਓ, ਜਾਂ ਜਿਹਨੇ ਵੈਲਡਰ ਲਾਈਨ ਦਾ ਕੋਈ ਵੀ ਕੰਮ ਸਿੱਖਿਆ, ਕਟਿੰਗ ਵਾਲੇ ਜਿਹੜੇ ਆ।
ਹੂੰ ਜਿਹਦੇ ਕੋਲ ਕੋਈ ਸਕਿੱਲ ਆ। ਹੂੰ ਹਾਂਜੀ। ਹੂੰ
ਤੇ ਹੁਣ ਹੋਰ ਕੀ ਹੈ, ਮੁੰਡੇ ਮੋਬਾਈਲਾਂ ਦੀ ਇੱਥੇ ਰਿਪੇਅਰ ਬਹੁਤ ਹੁੰਦੀ ਆ, ਜਿਨ੍ਹਾਂ ਨੇ ਇਹ ਕੰਮ ਸਿੱਖੇ ਹੁੰਦੇ ਆ ਉਹ ਕਿਸੇ ਦੇ ਮਗਰ ਨਹੀਂ ਫਿਰਦੇ, ਉਹਨਾਂ ਮਗਰ ਲੋਕ ਫਿਰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਲੋਕ ਫਿਰਦੇ ਆ ਕਿਉਂਕਿ ਉਹਨਾਂ ਕੋਲ ਹੈਗਾ ਐਕਸਪੀਰੀਅੰਸ, ਕੋਈ ਗੁਣ ਹੈ ਉਹਨਾਂ ਕੋਲ।
ਉਹਨਾਂ ਦੇ ਉਹ ਏਅਰਪੋਰਟ ਤੋਂ ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਜੇ ਬਿਜਲੀ ਵਾਲਾ ਜਾਂ ਪਲੰਬਰ ਕਿਉਂ ਦਾ, ਅਗਲਾ ਪਹਿਲਾਂ ਲੈਣ ਚੱਲ ਜਾਂਦਾ।
ਹਾਂਜੀ।
ਪਰ ਇੱਥੇ ਅੱਜ ਆ ਨਾ ਜੇ ਕਿਸੇ ਨੂੰ ਪਤਾ ਲੱਗ ਗਿਆ, ਹੁਣ ਮੈਨੂੰ ਮੈਨੂੰ ਪੀਜ਼ਾ ਸ਼ੇਪ ਕੋਈ ਮਿਲ ਜਾਵੇ ਨਾ, ਹੁਣ ਸਾਡੇ ਡਿਫਰੈਂਟ ਹੈ ਕੰਮ, ਅਸੀਂ ਇਟਾਲੀਅਨ ਜਿਹੜਾ ਬੇਸ ਬਣਾਉਂਦੇ ਹਾਂ, ਅਸੀਂ ਉਹਨੂੰ ਹੱਥਾਂ ਨਾਲ ਚੁੱਕ ਕੇ ਲਿਆਉਣਾ ਇੱਥੇ ਆਪ ਜਾ ਕੇ।
ਹੂੰ ਹੂੰ ਓਕੇ।
ਤੇ ਇਦਾਂ ਹੀ ਆ ਜੇ ਇੰਡੀਆ ਤੋਂ ਕੋਈ ਸਟੂਡੈਂਟ ਆਉਂਦਾ ਨਾ, ਉਹਦੇ ਲਈ ਕੰਮ ਬਹੁਤ ਜ਼ਿਆਦਾ ਆ।
ਹਾਂ, ਕੰਮ ਬਹੁਤ ਜ਼ਿਆਦਾ ਆ। ਸੋ ਇਹ ਸੀਗੀਆਂ ਗੱਲਾਂ ਬਾਤਾਂ, ਜਿਵੇਂ ਬਾਈ ਨੇ ਸਾਰੀ ਗੱਲ ਦੱਸੀ ਆ ਹਨਾ। ਦੇਖੋ, ਬਾਹਰਲੇ ਮੁਲਕ ਦੇ ਵਿੱਚ ਆਓ ਤੁਸੀਂ, ਜੀ ਸਦਕੇ ਆਓ, ਪਰ ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਹੋਣੀ ਜ਼ਰੂਰੀ ਆ। ਹੁਣ ਬਾਈ ਦੇ ਕੋਲ ਸਕਿੱਲ ਸੀਗੀ, ਗੁਣ ਸੀਗਾ, ਇਟਾਲੀਅਨ ਫੂਡ ਇਹਨਾਂ ਨੂੰ ਬਣਾਉਣਾ ਆਉਂਦਾ ਸੀ ਸਾਰਾ, ਇਹਨਾਂ ਨੇ ਸਿੱਖਿਆ ਹਨਾ ਫੂਡ ਬਣਾਉਣਾ ਸਾਰਾ ਕੁਝ, ਤੇ ਅੱਜ ਬਾਈ ਨੇ ਆਪਦਾ ਕੰਮ ਵੀ ਸ਼ੁਰੂ ਕੀਤਾ, ਵਧੀਆ ਕੰਮ ਚੱਲਦਾ ਬਾਈ ਦਾ। ਸੋ ਇਸ ਕਰਕੇ ਇੱਕ ਜਿਵੇਂ ਬਾਈ ਨੇ ਦੱਸਿਆ ਵੀ ਆਪਣੇ ਸਟੂਡੈਂਟਾਂ ਦੇ ਵਿੱਚ ਸਮੱਸਿਆ ਕੀ ਆ, ਉਹ ਕਹਿੰਦੇ ਆ ਯੂਕੇ ਦੇ ਵਿੱਚ ਆਪਾਂ ਲੰਡਨ ਜਾਣਾ, ਲੰਡਨ ਦੇ ਵਿੱਚ ਅੱਸੀ ਪਰਸੈਂਟ ਜਿਹੜਾ ਸਟੂਡੈਂਟ ਆ ਉਹ ਲੰਡਨ 'ਚ ਜਾ ਕੇ ਡਿੱਗਦਾ, ਤੇ ਲੰਡਨ ਜਿਹੜਾ ਉਹ ਜਿਵੇਂ ਬਾਈ ਨੇ ਦੱਸਿਆ ਮਹਿੰਗਾ ਵੀ ਆ, ਤੇ ਸਾਰੇ ਸਟੂਡੈਂਟ ਵੀ ਉੱਥੇ ਜਾ ਕੇ ਡਿੱਗਦੇ, ਹੁਣ ਕਿੰਨਿਆਂ ਕੁ ਨੂੰ ਕੰਮ ਦੇਈ ਜਾਣਗੇ, ਠੀਕ ਹੈ। ਸੋ ਇਸ ਕਰਕੇ ਲੰਡਨ ਦੇ ਵਿੱਚੋਂ ਵੀ ਨਿਕਲੋ। ਲੰਡਨ ਤੋਂ ਕਿੱਧਰ ਕਿਹਾ ਸੀ ਤੁਸੀਂ?
ਲੰਡਨ ਤੋਂ ਤੁਸੀਂ ਮੈਨਚੈਸਟਰ ਵਾਲੀ ਸਾਈਡ ਜਾਓ, ਲਿਵਰਪੂਲ ਲਿਵਰਪੂਲ ਚਲ ਜਾਓ, ਬਰਮਿੰਘਮ ਤੋਂ ਨਾ ਥੋੜਾ ਥੋੜਾ ਹਟਵਾਂ ਹੋਰ ਚਲ ਜਾਓ, ਤੁਹਾਨੂੰ ਉੱਥੇ ਤੁਸੀਂ ਵਿਹਲੇ ਨਹੀਂ ਬੈਠ ਸਕਦੇ ਹੈਗੇ।
ਮਨਚੈਸਟਰ। ਹੂੰ ਹਾਂ, ਨਾਲੇ ਹਾਂ ਸਸਤਾ।
ਤੁਹਾਡੇ ਕੋਲ ਇੰਨਾ ਕੰਮ ਆ, ਤੁਹਾਨੂੰ ਰਹਿਣ ਖਾਣਾ ਪੀਣਾ ਵੀ ਸਸਤਾ ਮਿਲਣਾ। ਅੱਜ ਬਰਮਿੰਘਮ ਦੇ ਵਿੱਚ ਪਹਿਲੀ ਗੱਲ ਤਾਂ ਜਿੱਥੇ ਆਪਾਂ ਇਸ ਟਾਈਮ ਜਿੱਥੇ ਖੜੇ ਆ ਨਾ, ਤੁਹਾਨੂੰ ਰੂਮ ਹੀ ਨਹੀਂ ਮਿਲਦਾ, ਘਰ ਲੈਣਾ ਤਾਂ ਬਹੁਤ ਦੂਰ ਦੀ ਗੱਲ ਆ।
ਹਾਂਜੀ। ਹਾਂ, ਬਰਮਿੰਘਮ ਤੇ ਲੰਡਨ ਮੈਨੂੰ ਲੱਗਦਾ ਇਹੀ ਜ਼ਿਆਦਾ ਮਸ਼ਹੂਰ ਆ, ਇੱਥੇ ਹੀ ਜ਼ਿਆਦਾ ਆਪਣੇ ਜਿਹੜੇ ਸਟੂਡੈਂਟ punjabi ਆਉਂਦੇ ਆ।
ਲੰਡਨ ਇਹ ਹੈ ਵੀ ਲੰਡਨ ਦੇ ਵਿੱਚ ਪੈਸਾ ਥੋੜਾ ਜ਼ਿਆਦਾ ਮਿਲਦਾ, ਪਰ ਉਹ ਮਿਲਣ ਦੇ ਨਾਲੋਂ ਨਾ ਉਹਦੇ ਨਾਲੋਂ ਬਿਹਤਰ ਬਾਹਰ ਚੱਲ ਜਾਓ, ਖਰਚੇ ਵੀ ਬਹੁਤ ਜ਼ਿਆਦਾ।
ਖਰਚੇ। ਹਾਂ ਹਾਂ।
ਫਿਰ ਉੱਥੇ ਪ੍ਰੋਬਲਮਾਂ ਤੁਹਾਨੂੰ ਹੋਰ ਵੀ ਬਹੁਤ ਆ, ਵੀ ਕੰਮ ਲੱਗ ਗਏ ਪਤਾ ਨਹੀਂ ਕਦੋਂ ਤੁਹਾਡਾ ਕੰਮ ਛੁੱਟ ਜਾਣਾ।
ਹੂੰ
ਤੇ ਬਾਹਰ ਜੇ ਕਿਤੇ ਚੰਗਾ ਕੰਮ ਕਰਦੇ ਨਾ, ਤੁਹਾਨੂੰ ਪਤਾ ਵੀ ਇੱਥੇ ਆਪਣੇ ਲਈ ਕੰਮ ਸਾਲ ਲਈ, ਦੋ ਸਾਲ ਲਈ, ਫਿਊਚਰ ਲਈ ਹੈਗਾ ਆ।
ਸਹੀ ਗੱਲ ਹੈ ਜੀ। ਹਾਂ, ਜਮਾਂ ਸਹੀ ਗੱਲ ਆ। ਸੋ ਇਹ ਸੀਗੀਆਂ ਗੱਲਾਂ ਬਾਤਾਂ ਤੇ ਬਹੁਤ ਕੁਛ ਜਿਹੜਾ ਤੁਹਾਨੂੰ ਸਿੱਖਣ ਨੂੰ ਵੀ ਮਿਲਿਆ ਹੋਊਗਾ, ਕਿਉਂਕਿ ਬਾਈ ਦਾ ਐਕਸਪੀਰੀਅੰਸ ਆ, ਤੇ ਹੋਰ ਵੀ ਜਿਹੜੇ ਆਪਣੇ punjabi ਭਰਾ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਆ, ਤਰੱਕੀਆਂ ਕੀਤੀਆਂ ਨੇ ਇੱਥੇ ਆ ਕੇ, ਜੇ ਉਹ ਆਪਦਾ ਐਕਸਪੀਰੀਅੰਸ ਆ ਜਿਹੜਾ ਸ਼ੇਅਰ ਕਰਨਾ ਚਾਹੁੰਦੇ ਆ, ਤਾਂ ਜਰੂਰ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਹੁੰਦੀਆਂ ਨੇ ਜਦੋਂ ਆਪਾਂ ਅਲੱਗ-ਅਲੱਗ ਬੰਦਿਆਂ ਦੇ ਵਿੱਚ ਵਿਚਰਦੇ ਆ, ਉਹਨਾਂ ਦੇ ਜਿਹੜੇ ਵਿਚਾਰ ਹੁੰਦੇ ਆ। ਤੁਸੀਂ ਬਾਈ ਦੀ ਗੱਲ ਵੀ ਸੁਣੀ ਆ, ਉਹ ਕਹਿੰਦੇ ਵੀ ਇੱਥੇ ਆਉਣਾ ਮਾੜਾ ਨਹੀਂ ਹੈਗਾ, ਬੰਦਾ ਇੱਥੇ ਆ ਕੇ ਤਰੱਕੀ ਕਰ ਸਕਦਾ, ਪਰ ਉਹਦੇ ਕੋਲ ਸਕਿੱਲ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਹ ਜਿਹੜਾ ਬਾਈ ਦਾ ਰੈਸਟੋਰੈਂਟ ਆ ਚਾਓ ਇਟਾਲੀਆ, ਤੇ ਮੈਂ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਨਾ। ਬਾਈ ਮਾੜਾ ਜਿਹਾ ਐਡਰੈਸ ਦੱਸ ਦਿਓ ਤੁਸੀਂ।
ਐਡਰੈਸ ਹੈਗਾ ਜੀ ਇਹ ਆਪਣੇ ਜਿਹੜਾ ਕਿ ਪੋਸਟ ਕੋਡ ਹੈ ਵੀਹ ਇਕਹੱਤਰ ਹੈ, ਵੈਸਟ ਬ੍ਰਮ ਦੇ ਵਿੱਚ ਆ, ਛੇ ਪਰਸਨਲ ਸਟਰੀਟ ਆ ਤੇ ਚਾਓ ਇਟਾਲੀਆ ਇਟਾਲੀਅਨ ਫੂਡ ਮਿਲਦਾ। ਤੇ ਬਾਕੀ ਹੋਰ ਵੀ ਕੋਈ ਆਪਣੇ ਵੀਰ ਭੈਣ ਭਰਾ ਜੀ ਇੰਡੀਆ ਤੋਂ ਆਉਣ ਲੱਗੇ ਆ, ਰਫਤਾਰ ਬਾਈ ਦੇ ਥਰੂ ਆਪਣੇ ਤੋਂ ਕੋਈ ਵੀ ਜਾਣਕਾਰੀ ਲੈਣੀ ਚਾਹੁੰਦੇ ਤੇ ਆਪਾਂ ਬਿਲਕੁਲ ਜੀ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਹੂੰ
ਤੇ ਤੁਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਨਾ, ਜਿੰਨਾ ਵੀ ਹੋ ਸਕਦਾ ਕੁਛ ਨਾ ਕੁਛ ਗੁਣ ਲੈ ਕੇ ਆਓ, ਫਿਰ ਤੁਹਾਨੂੰ ਕੋਈ ਤਕਲੀਫ ਨਹੀਂ ਇੱਥੇ।
ਹੂੰ ਹੂੰ
ਇਹ ਤੋਂ ਵਧੀਆ ਦੇਸ਼ ਕੋਈ ਨਹੀਂ ਹੈਗੇ।
ਤੇ ਤਰੱਕੀਆਂ ਕਰੋ।
ਇਹ ਹਜੇ ਚਲੋ ਅਫਵਾਹਾਂ ਵੀ ਹੈ ਤੇ ਸੱਚਾਈ ਵੀ ਹੈ। ਕੰਮ ਸਟੂਡੈਂਟ ਨੂੰ ਇਸ ਟਾਈਮ ਨਹੀਂ ਮਿਲਦਾ, ਉਹ ਸਟੂਡੈਂਟ ਨੇ ਜਿਨ੍ਹਾਂ ਨੂੰ ਕੁਛ ਆਉਂਦਾ ਜਾਂਦਾ ਨਹੀਂ।
ਹੂੰ ਹੂੰ ਜਿਨ੍ਹਾਂ ਨੂੰ ਆਉਂਦਾ ਉਹਨਾਂ ਲਈ ਬਥੇਰਾ।
ਹਾਂ, ਪਰ ਹੁਣ ਇਸ ਏਰੀਏ ਦੇ ਵਿੱਚ ਜੇ ਇੱਕ ਜੌਬ ਮਿਲਦੀ, ਉੱਥੇ ਵੀਹ ਜਾਣੇ ਕੰਮ ਵਾਲੇ ਚੱਲ ਜਾਂਦੇ ਆ। ਵੀਹਾਂ ਦੇ ਵਿੱਚ ਉਹ ਦੇਖਦਾ ਮਾਲਕ ਵੀ ਕਿਹੜਾ ਘੱਟ ਉਮਰ ਦਾ, ਕਿਹੜਾ ਚੰਗਾ ਤੇ ਕਿਹੜਾ ਮੇਰੀ ਗੱਲ ਸੁਣਦਾ। ਅੱਜ ਤੋਂ ਦੋ ਸਾਲ ਪਹਿਲਾਂ ਇੱਥੇ ਬੰਦਾ ਨਹੀਂ ਸੀ ਲੱਭਦਾ, ਕੋਈ ਸਟੂਡੈਂਟ ਨਹੀਂ ਸੀ ਮਿਲਦਾ ਕੰਮ ਲਈ, ਪਰ ਇੱਕਦਮ ਇੰਨਾ ਗੜ ਪੈ ਗਿਆ, ਰਸ਼ ਪੈ ਗਿਆ।
ਹਾਂਜੀ। ਹੂੰ
ਹੁਣ ਇਹ ਆ ਵੀ ਵੱਧ ਤੋਂ ਵੱਧ ਜਿਹਨੇ ਵੀ ਆਉਣਾ ਉਹ ਆਪਣੇ ਕੋਲ ਕੋਈ ਨਾ ਕੋਈ ਗੁਣ ਲੈ ਕੇ ਆਵੇ। ਪਰ ਇਹ ਵੀ ਨਹੀਂ ਵੀ ਆਪਣਾ ਭਾਈਚਾਰੇ ਦੇ ਵਿੱਚ, ਆਪਾਂ ਭਾਈਚਾਰੇ ਚੋਂ ਆਏ ਆ, ਪੰਜਾਬ ਦੇ ਵਿੱਚ ਸਾਰੇ ਮਾਹੌਲ ਚੋਂ ਆਏ ਆ।
ਹੂੰ ਇਹ ਤਾਂ ਹੈ ਜੀ। ਹੂੰ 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 ਹੂੰ
ਥੋੜਾ ਬਹੁਤਾ ਜੇ ਤੁਹਾਨੂੰ ਇੱਥੇ ਕੋਈ ਪ੍ਰੋਬਲਮ ਪੈਂਦੀ ਹੈ ਰਹਿਣ ਸਹਿਣ ਦੀ, ਉਹ ਕੱਟ ਲਓ, ਪਰ ਕੰਮ ਵਧੀਆ ਮਿਲ ਜਾਂਦੇ। ਬਰਮਿੰਘਮ ਤੇ ਸਾਊਥ ਆ ਲੰਡਨ ਵਾਲੇ ਸਾਈਡ ਦੇ ਵਿੱਚ ਦੇ ਨਾਲੋਂ ਜੇ ਕਿਤੇ ਇੱਧਰ ਉੱਧਰ ਜਾਓ, ਕੰਮ ਵਾਧੂ ਹੈ।
ਹੂੰ।